ਸਿੱਧਾ ਰੁਖ ਕਰਾਂਗੇ ਫਿਰੋਜ਼ਪੁਰ ਦਾ, ਜਿੱਥੋਂ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਲਾਈਵ ਜੁੜ ਚੁੱਕੇ ਨੇ। ਨਪਿੰਦਰ, ਫਿਲਹਾਲ ਸਵੇਰ ਕਿਸ ਤਰੀਕੇ ਦੀ ਫਿਰੋਜ਼ਪੁਰ ਦੀ, ਰਾਤ ਕਿਸ ਤਰੀਕੇ ਦੀ ਰਹੀ? ਕਿਉਂਕਿ ਵੱਖ-ਵੱਖ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪੂਰਾ blackout ਰਿਹਾ, ਬਿਜਲੀ ਵੀ ਬੰਦ ਰੱਖੀ ਗਈ। ਫਿਰੋਜ਼ਪੁਰ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਰਹੇ?
ਦੇਖੋ ਪ੍ਰਵਿੰਦਰ, ਅੱਜ ਦੀ ਜਿਹੜੀ ਸਵੇਰ ਹੈ ਉਹ ਹਰ ਰੋਜ਼ ਦੀ ਸਵੇਰ ਦੀ ਤਰ੍ਹਾਂ ਬੜੀ ਸ਼ਾਂਤ ਨਜ਼ਰ ਆ ਰਹੀ ਹੈ। ਸਵੇਰ ਸ਼ਾਂਤ ਹੋਈ ਹੈ, ਰਾਤ ਜਿਹੜੀ ਹੈ ਉਹ ਬੜੀ ਪੈਨਿਕ ਵਾਲੀ ਸੀ। ਹਾਲਾਂਕਿ ਸਿੱਧੇ ਤੌਰ ਤੇ ਜਿਹੜੀ ਭਾਰਤੀ ਫੌਜ ਨੇ ਜਿਸ ਤਰ੍ਹਾਂ ਦਾ ਜਵਾਬ ਦਿੱਤਾ, ਜਿਸ ਤਰ੍ਹਾਂ ਦੀ ਇਹ ਅਟੈਕ ਨੂੰ ਰੋਕਿਆ, ਡਿਫੈਂਸ ਕੀਤਾ, ਤਾਂ ਐਸੇ ਦੇ ਵਿੱਚ ਭਾਰਤ ਵਾਲੇ ਪਾਸੇ ਜਾਂ ਪੰਜਾਬ ਵਾਲੇ ਪਾਸੇ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਪੂਰੀ ਰਾਤ ਕਿਤੇ ਨਾ ਕਿਤੇ ਡਿਸਟਰਬੈਂਸ ਜ਼ਰੂਰ ਚੱਲਦੀ ਰਹੀ ਲਗਾਤਾਰ, ਕਦੇ ਕਿੱਧਰੋਂ ਖਬਰ ਆਈ, ਕਦੇ ਕਿੱਧਰੋਂ ਖਬਰ ਆਈ। ਅੱਧੀ ਰਾਤ ਤੋਂ ਬਾਅਦ ਤੱਕ ਵੀ ਪਾਕਿਸਤਾਨ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਮਿਜ਼ਾਈਲਾਂ ਦਾਗਣ ਦਾ ਜਿਹੜਾ ਹੈਗਾ ਸਿਲਸਿਲਾ ਉਹ ਜਾਰੀ ਰਿਹਾ, ਚਾਹੇ ਉਹ ਬਠਿੰਡਾ ਦੀ ਗੱਲ ਹੋਵੇ, ਚਾਹੇ ਉਹ ਫਿਰੋਜ਼ਪੁਰ ਦੇ ਆਸ-ਪਾਸ ਦੀ ਗੱਲ ਹੋਵੇ, ਤਾਂ ਜਗ੍ਹਾ ਜਗ੍ਹਾ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਰਹੀਆਂ। ਪਰ ਸਵੇਰ ਸਵੇਰ ਬੜੀ ਸ਼ਾਂਤ ਹੈ। ਤੁਸੀਂ ਪਿੱਛੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਸ਼ਾਂਤ ਸਵੇਰ ਨਜ਼ਰ ਆਏਗੀ, ਜਿਵੇਂ ਸ਼ਾਇਦ ਕਦੇ ਕੁਝ ਹੋਇਆ ਹੀ ਨਹੀਂ ਸੀ, ਜਿਵੇਂ ਸ਼ਾਇਦ ਰਾਤ ਵੇਲੇ ਕੁਝ ਨਹੀਂ ਵਾਪਰਿਆ। ਸਵੇਰ ਬੜੀ ਸ਼ਾਂਤ ਨਜ਼ਰ ਆ ਰਹੀ ਹੈ, ਲੋਕ ਰੂਟੀਨ ਦੀ ਤਰ੍ਹਾਂ ਬਾਹਰ ਨਿਕਲ ਰਹੇ ਨੇ, ਆਪਣੀ ਸੈਰ ਦੇ ਲਈ ਨਿਕਲ ਰਹੇ ਨੇ। ਤਾਂ ਜਦੋਂ ਰਾਤ ਦਾ ਕਾਲਾ ਦੌਰ ਇੱਕ ਤਰ੍ਹਾਂ ਦਾ ਕਵਾਂਗੇ ਕਿ ਜਿਸ ਵੇਲੇ ਪਾਕਿਸਤਾਨ ਦੇ ਵੱਲੋਂ ਹਮਲਿਆਂ ਦੀਆਂ ਲਗਾਤਾਰ ਖਬਰਾਂ ਆ ਰਹੀਆਂ ਸੀ, ਲਗਾਤਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਕਿ ਵੱਖ-ਵੱਖ ਥਾਵਾਂ ਤੇ ਹਮਲੇ ਹੋ ਰਹੇ ਨੇ। ਹਾਲਾਂਕਿ ਇੰਨਾ ਭਰੋਸਾ ਜ਼ਰੂਰ ਸੀ ਕਿ ਭਾਰਤੀ ਫੌਜ ਹੈ ਜਿਹੜੀ ਉਹ ਪਾਕਿਸਤਾਨ ਦੇ ਇਸ ਹਮਲੇ ਨੂੰ ਕਾਮਯਾਬ ਨਹੀਂ ਹੋਣ ਦੇਵੇਗੀ। ਹੋਇਆ ਵੀ ਉਹੀ। ਅਨੇਕਾਂ ਹਮਲਿਆਂ ਦੇ ਬਾਵਜੂਦ ਭਾਰਤ ਨੇ ਇਹਨਾਂ ਸਾਰੇ ਹਮਲਿਆਂ ਨੂੰ ਨਕਾਰਾ ਕੀਤਾ। ਸਾਡੇ ਭਾਰਤੀ ਫੌਜ ਦਾ ਜਿਹੜਾ ਸਿਸਟਮ ਹੈ, ਡਿਫੈਂਸ ਸਿਸਟਮ ਹੈ, ਉਸ ਪੂਰੇ ਸਿਸਟਮ ਨੇ ਸਾਡੇ ਲੋਕਾਂ ਦੀ ਰੱਖਿਆ ਕੀਤੀ। ਤਾਂ ਐਸੇ ਦੇ ਵਿੱਚ ਮਾਲੀ ਨੁਕਸਾਨ ਜਾਂ ਕੋਈ ਕਿਸੇ ਕਿਸਮ ਦਾ ਜਾਨੀ ਨੁਕਸਾਨ ਹਾਲੇ ਤੱਕ ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਉਹਦੇ ਮੁਤਾਬਕ ਨਹੀਂ ਹੈ। ਚੀਜ਼ਾਂ ਠੀਕ ਨਜ਼ਰ ਆ ਰਹੀਆਂ ਨੇ। ਹਾਲਾਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ, ਹੌਲੀ ਹੌਲੀ ਕਰਕੇ ਕੋਈ ਸਾਨੂੰ ਆਫੀਸ਼ੀਅਲੀ ਜਦੋਂ ਡਾਟਾ ਮਿਲੇਗਾ ਤਾਂ ਉਦੋਂ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਕਲੀਅਰ ਕੀਤੀਆਂ ਜਾਣਗੀਆਂ। ਪਰ ਹੁਣ ਤੱਕ ਸਾਡੇ ਕੋਲੇ ਜਿਹੜੀ ਜਾਣਕਾਰੀ ਜਾਂ ਜਿਹੜੀ ਰਾਤ ਭਰ ਅਸੀਂ ਕਰੀਬ ਕਰੀਬ ਰਾਤ ਭਰ, ਚਾਹੇ ਉਹ ਸਟੂਡੀਓ ਹੋਵੇ, ਚਾਹੇ ਸਾਡੇ ਫੀਲਡ ਦੇ ਟੀਮ ਹੋਵੇ, ਕੋਈ ਵੀ ਪੂਰੀ ਰਾਤ ਸੁੱਤਾ ਨਹੀਂ ਹੈ। ਤਾਂ ਸਾਰੇ ਲਗਾਤਾਰ ਇਨਪੁਟ ਇਕੱਠੀ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ। ਤਾਂ ਉਹ ਇਨਪੁਟ ਜਿਹੜੀਆਂ ਆ ਰਹੀਆਂ ਨੇ ਉਹਦੇ ਮੁਤਾਬਕ ਹਾਲੇ ਤੱਕ ਚੀਜ਼ਾਂ ਠੀਕ ਨੇ। ਹਾਲੇ ਤੱਕ ਕੋਈ ਅਜਿਹੀ ਖਬਰ ਨਹੀਂ ਮਿਲੀ ਹੈ ਕਿ ਕਿਧਰੇ ਕੋਈ ਵੱਡਾ ਨੁਕਸਾਨ ਹੋਇਆ ਹੋਵੇ, ਜਾਨੀ ਜਾਂ ਮਾਲੀ। ਪਰ ਹੁਣ ਅੱਗੇ ਚੀਜ਼ਾਂ ਅਪਡੇਟ ਹੋਣਗੀਆਂ। ਪਰ ਹੁਣ ਜਿਹੜਾ ਅੱਜ ਦਾ ਦਿਨ ਚੜ੍ਹਿਆ, ਤਾਂ ਅੱਜ ਦੇ ਦਿਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਐਕਟੀਵਿਟੀਜ਼ ਰਹਿਣ ਵਾਲੀਆਂ ਨੇ? ਪਾਕਿਸਤਾਨ ਜਿਹੜਾ ਰਹਿ ਰਹਿ ਕੇ ਰਾਤ ਹਮਲੇ ਕਰ ਰਿਹਾ ਸੀ, ਹਾਲਾਂਕਿ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਲਗਾਤਾਰ ਕਰਦਾ ਰਿਹਾ ਰਾਤ। ਜੇ ਉਧਰੋਂ ਇੱਕ ਵਾਰ ਅਟੈਕ ਦੀ ਕੋਸ਼ਿਸ਼ ਹੋਈ ਤਾਂ ਭਾਰਤ ਨੇ ਉਹਦੇ ਅਟੈਕ ਨੂੰ ਤਾਂ ਫੇਲ ਕੀਤਾ ਹੀ, ਪਰ ਨਾਲ ਹੀ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੰਦਿਆਂ ਪਾਕਿਸਤਾਨ ਤੇ ਵੱਡੇ ਹਮਲੇ ਵੀ ਕੀਤੇ ਗਏ, ਲਾਹੌਰ ਤੱਕ, ਇਸਲਾਮਾਬਾਦ ਤੱਕ। ਉਧਰੋਂ ਜਿਸ ਤਰ੍ਹਾਂ ਦੀ ਜਾਣਕਾਰੀ ਸਾਡੇ ਕੋਲ ਆਈ ਕਿ ਕਰਾਚੀ ਦੀ ਜਿਹੜੀ ਬੰਦਰਗਾਹ ਉੱਥੋਂ ਤੱਕ ਜਿਹੜਾ ਹੈਗਾ ਸਾਡੀ ਨੇਵੀ ਨੇ ਵੀ ਜਿਹੜਾ ਅਟੈਕ ਕੀਤਾ, ਸਾਡੇ ਕੋਲ ਜੋ ਜਾਣਕਾਰੀ ਆ ਰਹੀ ਹੈ। ਤਾਂ ਦੇਖੋ, ਫਿਲਹਾਲ ਅੱਜ ਦਾ ਦਿਨ ਦੇਖਦੇ ਹਾਂ ਕਿਸ ਤਰ੍ਹਾਂ ਸੁਨੇਹਾ ਲੈ ਕੇ ਆਉਂਦਾ, ਕੀ ਪਾਕਿਸਤਾਨ ਨੂੰ ਅਹਿਸਾਸ ਹੁੰਦਾ, ਕੀ ਪਾਕਿਸਤਾਨ ਆਪਣੀਆਂ ਰਾਤ ਵਾਲੀਆਂ ਹਰਕਤਾਂ ਤੋਂ ਕੁਝ ਸਿੱਖਦਾ ਜੋ ਉਹਨੇ ਰਾਤ ਕੀਤਾ ਔਰ ਉਸ ਦਾ ਜਵਾਬ ਜੋ ਉਸਨੇ ਭੋਗਿਆ, ਤਾਂ ਉਸ ਦੇ ਨਤੀਜੇ ਨੂੰ ਕੀ ਪਾਕਿਸਤਾਨ ਹੈ ਜਿਹੜਾ ਉਹ ਥੋੜਾ ਬਹੁਤਾ ਰਿਅਲਾਈਜ਼ ਕਰਦਾ, ਅੱਜ ਦੇਖਣਾ ਹੋਵੇਗਾ, ਕਿਉਂਕਿ ਗੱਲਬਾਤ ਦਾ ਦੌਰ ਹੈ ਜਿਹੜਾ ਉਹ ਵਰਲਡ ਵਾਈਡ, ਕਿਉਂਕਿ ਵੱਖ-ਵੱਖ ਮੁਲਕ ਹੈ ਜਿਹੜੇ ਉਹ ਕੋਸ਼ਿਸ਼ ਕਰ ਰਹੇ ਨੇ। ਤਾਂ ਦੇਖਦੇ ਹਾਂ ਜੀ, ਭਾਰਤ ਨੇ ਸਾਫ਼ ਕਰ ਦਿੱਤਾ ਕਿ ਜੇ ਪਾਕਿਸਤਾਨ ਕਿਸੇ ਕਿਸਮ ਦੀ ਹਰਕਤ ਕਰਦਾ ਤਾਂ ਮਾਫੀ ਤਾਂ ਮਿਲੇਗੀ ਨਹੀਂ, ਕਿਉਂਕਿ ਪਹਿਲਾਂ ਜਿਹੜੇ ਬੇਕਸੂਰ ਸਾਡੇ ਭਾਰਤੀ ਜਿਹੜੇ ਸੈਲਾਨੀਆਂ ਤੇ ਹਮਲਾ ਕੀਤਾ ਗਿਆ, ਇਹ ਉਸੇ ਦਾ ਜਵਾਬ ਸੀ ਕਿ ਪਾਕਿਸਤਾਨ ਦੇ ਘਰ 'ਚ ਜਾ ਕੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਜਿਹੜਾ ਹੈਗਾ ਨਸ਼ਟ ਕੀਤਾ ਗਿਆ। ਪਰ ਪਾਕਿਸਤਾਨ, ਕਿਉਂਕਿ ਸਾਫ਼ ਤੌਰ ਤੇ ਭਾਰਤ ਨੇ ਕਿਹਾ ਸੀ ਕਿ ਅਸੀਂ ਪਾਕਿਸਤਾਨ ਦੀ ਆਰਮੀ ਤੇ ਜਾਂ ਫਿਰ ਪਾਕਿਸਤਾਨ ਦੇ ਲੋਕਾਂ ਤੇ ਅਟੈਕ ਨਹੀਂ ਕਰ ਰਹੇ, ਅਸੀਂ ਤਾਂ ਅੱਤਵਾਦੀ ਟਿਕਾਣਿਆਂ ਤੇ ਅਟੈਕ ਕਰ ਰਹੇ ਹਾਂ, ਪਰ ਪਾਕਿਸਤਾਨ ਇਸ ਨੂੰ ਆਪਣੇ ਤੇ ਲੈ ਰਿਹਾ। ਸ਼ਾਇਦ ਉਹਨੂੰ ਇਹ ਲੱਗਦਾ ਹੈ ਕਿ ਅੱਤਵਾਦੀ ਉਹਨਾਂ ਦੇ ਆਪਣੇ ਸਾਥੀ ਨੇ, ਸ਼ਾਇਦ ਉਹ ਇਹ ਫੀਲ ਕਰਦਾ ਹੋਵੇਗਾ ਕਿ ਮੇਰੇ ਸਾਥੀਆਂ ਤੇ, ਤਾਂ ਹੀ ਉਹਨਾਂ ਦੇ ਜਨਾਜ਼ਿਆਂ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਆਰਮੀ ਹੈ ਜਿਹੜੀ ਉਹ ਨਜ਼ਰ ਆਈ। ਤਾਂ ਹੁਣ ਦੇਖਦੇ ਹਾਂ ਜੀ ਅੱਜ ਦਾ ਦਿਨ ਕਿਸ ਤਰ੍ਹਾਂ ਦੇ ਸੁਨੇਹੇ ਲੈ ਕੇ ਆਉਂਦਾ। ਹਰ ਖਬਰ ਜਿਵੇਂ ਪੂਰੀ ਰਾਤ News18 ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਉਸੇ ਤਰ੍ਹਾਂ ਹੁਣ ਲਗਾਤਾਰ ਸਾਡੀ ਕੋਸ਼ਿਸ਼ ਹੈ, ਲਗਾਤਾਰ ਅਸੀਂ। ਹਾਂ, ਇੱਕ ਚੀਜ਼ ਹੋਰ ਦੇਖੋ, ਜ਼ਿਆਦਾਤਰ ਇਲਾਕਿਆਂ ਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੀਆਂ ਕਈ ਥਾਵਾਂ ਤੇ ਇੰਟਰਨੈਟ ਵੀ ਜਿਹੜਾ ਹੈਗਾ ਉਹ ਬੰਦ ਦੀਆਂ ਖਬਰਾਂ ਨੇ। ਫਰੀਦਕੋਟ ਦੇ ਵਿੱਚ ਇੰਟਰਨੈਟ ਬੰਦ ਦੀ ਖਬਰ ਜਿਹੜੀ ਆਈ ਹੈ, ਪਰ ਇਸ ਦੀ ਪੁਸ਼ਟੀ ਜਿਹੜੀ ਹੈ, ਕਿਉਂਕਿ ਆਫੀਸ਼ੀਅਲੀ ਇਸ ਬਾਰੇ ਮੈਸੇਜ ਨਹੀਂ ਦਿੱਤਾ ਗਿਆ, ਪਰ ਫਰੀਦਕੋਟ ਦੇ ਵਿੱਚ ਜਾਂ ਇਸ ਦੇ ਆਸ-ਪਾਸ ਦੇ ਕੁਝ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾ ਰਾਤ ਤੋਂ ਹੀ ਬੰਦ ਸੀ। ਤਾਂ ਉਹ ਥੋੜੀ ਦੇਰ ਤੱਕ ਹਲੇ ਚੈੱਕ ਹੋਏਗਾ ਕਿ ਉਹ ਆਫੀਸ਼ੀਅਲੀ ਹੈ ਜਾਂ ਕਿਸ ਤਰ੍ਹਾਂ ਉਹ ਬੰਦ ਹੋਇਆ। ਤਾਂ ਥੋੜੀ ਦੇਰ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨਾਲ ਜੁੜੀ ਹੋਈ ਅਪਡੇਟ ਲੈ ਕੇ ਆਉਣੀ ਹੈ ਜੀ।